爱şık ਦਾ ਪੂਤ ਕਿਸੇ ਦੇ ਸਵਾਰ ਹੋ ਜਾਂਦਾ ਹੈ ਤਾਂ ਉਸ ਨੂੰ ਆਪਣੇ ਯਾਰ ਤੋਂ ਇਲਾਵਾ ਕੁਝ ਨਹੀਂ ਨਜ਼ਰ ਆਉਂਦਾ ਇਹ ਜਿਹੜੀ ਕਹਾਵਤ ਜਿਹੜੀ ਕਿ ਸੱਚ ਹੁੰਦੀ ਨਜ਼ਰ ਆਉਂਦੀ ਪਈਗੀ ਆ ਇੱਕ ਮਸ਼ੂਕ ਜੋ ਕਿ ਵਿਆਹੀ ਵਰੀ ਗਈ ਸੀ ਉਹਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਘਰ ਵਾਲੇ ਨੂੰ ਮੋਤੇ ਕਾਟ ਉਤਾਰਤਾ ਉਸ ਤੋਂ ਬਾਅਦ ਉਹਦੀ ਲਾਸ਼ ਨੂੰ ਦਰਿਆ ਦੇ ਵਿੱਚ ਸੁੱਟ ਕੇ ਪੁਲਿਸ ਨੂੰ ਜਾ ਕੇ ਕਹਿੰਦੀ ਤੇ ਮੇਰਾ ਘਰ ਵਾਲਾ ਤੇ ਗਿਆ ਆ ਘੁੰਮਣ ਫਿਰ ਮਾਤਾ ਵੈਸ਼ਨੋ ਦੇਵੀ ਦੇ ਕਰਨ ਗਿਆ ਹੈ ਦਰਸ਼ਨ ਲੇਕਿਨ ਅਜੇ ਤੱਕ ਨਹੀਂ ਆਇਆ ਵਾਪਿਸ ਇਹ ਕਹਿ ਕੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਪੁਲਿਸ ਨੂੰ ਲੇਕਿਨ ਪੁਲਿਸ ਜਦੋਂ ਉਹਦਾ ਬਿਆਨ ਸੁਣਿਆ ਤਾਂ ਉਹਨਾਂ ਨੂੰ ਉਹਦੇ ਤੇ ਪੈ ਗਿਆ ਸ਼ੱਕ ਜਦੋਂ ਕੀਤੀ ਸਖਤੀ ਦੇ ਨਾਲ ਪੁੱਛਕਿਸ਼ ਤਾਂ ਮਾਮਲਾ ਜੋ ਨਿਕਲ ਕੇ ਸਾਹਮਣੇ ਆਇਆ ਤੇ ਉਹਨੂੰ ਸੁਣ ਕੇ ਤਾਂ ਸਭ ਦੇ ਹੋਸ਼ ਹੀ ਉੱਡ ਜਾਣਗੇ ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ ਆਓ ਜਾਣਦੇ ਆ ਨਾਲ ਨਾਲ ਉਹਨੂੰ ਮਹਾਨ ਸ਼ਖਸ਼ਤਾ ਨੂੰ ਤਸਵੀਰਾਂ ਦਿਖਾਉਣੇ ਜਿਨ੍ਹਾਂ ਨੇ ਇਸ ਸਾਰੇ ਕਾਰਵਾਈ ਨੂੰ ਜਿਹੜਾ ਅੰਜਾਮ ਦਿੱਤਾ ਇਸ ਘਟਨਾਕਰਮ ਨੂੰ ਤੇਰਾ ਕੀਤਾ ਨਾਲ ਦੇ ਨਾਲ ਸ਼ਖਸ ਜਿਹੜੇ ਹੈਗੇ ਉਹ ਵੀ ਤੁਹਾਨੂੰ ਤਸਵੀਰਾਂ ਦਿਖਾਉਣੇ ਪਏ ਆ ਉਸ ਮੇਲਾ ਦੀ ਤਸਵੀਰਾਂ ਦਿਖਾਉਣੇ ਪਏ ਆ ਜਿਹਨੂੰ ਭੂਤ ਦਾ ਜਿਹੜਾ ਭੂਤ ਸਵਾਰ ਹੋ ਚੁੱਕਾ ਸੀ ਇਸ਼ਕ ਦਾ ਉਹ ਵੀ ਆਉ ਜਾਣਦੇ ਆ ਕਿ ਇਹ ਪੂਰਾ ਮਾਮਲਾ 11 ਜੂਨ ਨੂੰ ਸੁਖਬੀਰ ਕੌਰ ਪਤਨੀ ਮਨਜੀਤ ਸਿੰਘ ਜਿਹੜੀ ਮੁਹੱਲਾ ਜੱਟਾ ਵਾਲਾ ਸਿਟੀ ਜੀਰਾ ਦੀ ਰਹਿਣ ਵਾਲੀ ਸੀਗੀ ਉਹ ਥਾਣਾ ਸਿਟੀ ਜੀਰਾ ਆਈ ਸੀ ਉੱਥੇ ਉਹਨੇ ਕੰਪਲੇਂਟ ਦਿੱਤੀ ਕਿ ਉਹਦਾ ਜਿਹੜਾ ਹਸਬੈਂਡ ਹੈ ਮਨਜੀਤ ਸਿੰਘ ਉਹ ਵੈਸਨੋ ਦੇਵੀ ਯਾਤਰਾ ਤੇ ਗਿਆ ਸੀ ਤੇ ਉਹ ਹੁਣ ਤੱਕ ਜਿਹੜਾ ਹੈਗਾ ਘਰੇ ਨਹੀਂ ਲੌਟਾ ਹੈ 10 ਤਾਰੀਖ ਤੱਕ ਉਹ ਫੋਨ 'ਤੇ ਟੱਚ ਸੀ ਜਦੋਂ 13 ਤਾਰੀਖ ਨੂੰ थाना ਸਰਹਾਲੀ ਦੇ ਏਰੀਆ ਵਿੱਚੋਂ ਸੁਖਦੀਪ ਕੌਰ ਦੀ ਉਹਦੇ ਪੇਕੇ ਤੋਂ ਉਹਦੀ ਗ੍ਰਿਫਤਾਰੀ ਹੋਈ ਸਾਡੀ ਟੀਮ ਨੂੰ ਆਪ ਪਤਾ ਚਲਿਆ ਕਿ ਜਿਹਦਾ ਉਹਦਾ ਹਸਬੰਡ ਸੀ ਮਨਜੀਤ ਉਹਦਾ ਕਤਲ ਹਰਜਿੰਦਰ ਤੇ ਉਹਦੇ ਔਰ ਸਾਥੀ ਨੇ ਕੀਤਾ ਹੈ ਇਸ 17 ਤਾਰੀਖ ਨੂੰ ਜਿਹੜਾ ਸੁਖਦੀਪ ਕੌਰ ਦਾ ਜਿਹੜਾ ਪਾਰਟਨਰ ਸੀ ਹਰਜਿੰਦਰ ਸਿੰਘ ਪੁੱਤਰ ਕਲਵੰਤ ਸਿੰਘ थाना ਚੋਲਾ ਸਾਹਬ ਦਰਹਣ ਵਾਲਾ ਉਦੀ ਗੁਰਲੀਲ ਦੀ ਤੇ ਅਰਸ਼ਦੀਪ ਦੀ ਹਿਮਾਚਲ ਦੇ ਏਰੀਆ ਤੋਂ ਗ੍ਰਿਫਤਾਰੀ ਹੋਈ